ਉਦਘਾਟਨ ਕਰਵਾ ਲਓ, ਨੀਂਹ ਪੱਥਰ ਰਖਵਾ ਲਓ, ਉਦਘਾਟਨ ਕਰਵਾ ਲਓ, ਉਦਘਾਟਨ ਕਰਵਾ ਲਓ, ਨੀਂਹ ਪੱਥਰ।
ਓ ਮੰਤਰੀ ਜੀ, ਜਰਾ ਰੁਕਿਓ, ਰੁਕਿਓ।
ਆ ਜਾਓ, ਆ ਜਾਓ ਭਾਈ ਸਾਹਿਬ, ਆ ਜਾਓ।
ਆਇਆ ਭਾਈ। ਓ ਮੰਤਰੀ ਸਾਹਿਬ, ਕਾਹਦੇ ਉਦਘਾਟਨ ਕਰੀ ਜਾਂਦੇ ਆ?
ਮਹਾਰਾਜ, ਤੁਸੀਂ ਕੋਈ ਨਵੀਂ ਕੋਠੀ ਬਣਾਈ ਹੋਵੇ ਜਾਂ ਕੋਈ ਨਵਾਂ ਟੱਟੀਖਾਨਾ ਬਣਾਇਆ ਹੋਵੇ, ਉਹਦਾ ਹੀ ਉਦਘਾਟਨ ਕਰਵਾ ਲਓ।
ਮੰਤਰੀ ਸਾਹਿਬ, ਆਹ ਨਾਲ ਕੌਣ ਆ?
ਇਹ ਤਾਂ ਜੀ ਦਿੱਲੀ ਵਾਲੇ ਆ।
ਪਰ ਅਸੀਂ ਤਾਂ ਕੁਝ ਨਵਾਂ ਬਣਾਇਆ ਨਹੀਂ।
ਉਹ ਮਹਾਰਾਜ, ਤੁਸੀਂ ਕੋਈ ਰਿਪੇਅਰ ਕਰਵਾਈ ਹੋਵੇ ਘਰ ਦੇ ਵਿੱਚ।
ਪਰ ਹਾਂ, ਆਹ ਟਾਇਲ ਨਵੀਂ ਲਵਾਈ ਇੱਕ।
ਬਣ ਗਈ ਗੱਲ। ਬਸ ਜੀ, ਫਿਰ ਉਹਦਾ ਹੀ ਉਦਘਾਟਨ ਕਰਵਾ ਲਓ।
ਆਜੋ, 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 ਆਜੋ। ਕਰੋ ਉਦਘਾਟਨ। ਕਰੋ ਉਦਘਾਟਨ, ਆਜੋ, ਆਜੋ।